ਅੱਜ 15 ਅਗਸਤ ਹੈ ਨਾ ਆਜ਼ਾਦੀ ਦੀ ਲੜਾਈ 'ਚ 90-93% ਕੁਰਬਾਨੀਆਂ ਸਾਡੀਆਂ ਨੇ ਕਿਹੜੇ ਮੋਰਚੇ ਵੀ ਅਸੀਂ ਲਾਏ ਜਦੋਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਸੀਂ ਉਹਨਾਂ ਦੇ ਚਾਬੀਆਂ ਵਾਲਾ ਮੋਰਚਾ ਫਿਰ ਗੁਰੂ ਕਾ ਬਾਗ ਮੋਰਚਾ ਜੈਤੂ ਵਾਲਾ ਮੋਰਚਾ ਫਿਰ ਅਸੀਂ ਹੁਣ ਵਾਲੇ ਸੰਘਰਸ਼ਾਂ ਦੀ ਗੱਲ ਕਰ ਲਈਏ ਬਰਗਾੜੀ ਵਾਲਾ ਮੋਰਚਾ ਆਪਾਂ ਮੋਰਚਾ ਲਾਇਆ ਸਰਬੱਤ ਖਾਲਸਾ ਉਹ ਸਰਸੇ ਵਾਲੇ ਸਾਧ ਵੇਲੇ ਫਿਰ ਸਾਰੀ ਕੌਮ ਸਾਰਾ ਪੰਥ ਇਕੱਠਾ ਹੋ ਗਿਆ ਅੱਜ ਕਿਸਾਨੀ ਸੰਘਰਸ਼ 'ਚ ਖੜੇ ਆਂ ਇਹਦੇ ਵਿੱਚ ਸਾਡੇ ਨਾਲ 84 ਵੀ ਵਾਪਰ ਜਾਂਦੀ ਆ ਸਾਡੇ ਨਾਲ ਨਸ਼ਰ ਕੁਰਸੀ ਵੀ ਸਾਡੀ ਹੋ ਜਾਂਦੀ ਆ ਫੇਰ ਸਾਡੀ ਲੁਕਵੇਂ ਤੌਰ 'ਤੇ ਵੀ ਨਸ਼ਰ ਕੁਰਸੀ ਚੱਲ ਰਹੀ ਆ ਜਿਹਨੂੰ ਹਜੇ ਤੱਕ ਕੌਮ ਦੇਖ ਨਹੀਂ ਪਾਰੀ ਕਿਉਂ ਨਹੀਂ ਦੇਖ ਪਾਰੇ ਸਾਡੀ ਮਾਨਸਿਕਤਾ ਕਿੱਥੇ ਚਲ ਗਈ ਅਸੀਂ ਗੱਲਾਂ ਨੂੰ ਸਮਝ ਕਿਉਂ ਨਹੀਂ ਪਾ ਰਹੇ ਕਿਉਂਕਿ 150 ਸਾਲ ਦੀ ਕਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰ ਦਿੱਤਾ ਇਹ ਡਰ 26 ਜਨਵਰੀ ਨੂੰ ਤੁਸੀਂ ਦੇਖਿਆ ਸੀ ਜਦੋਂ ਨਿਸ਼ਾਨ ਸਾਹਿਬ ਉਸ ਕਿਲੇ ਤੇ ਝੁੱਲਿਆ ਤੇ ਸਾਡੇ ਤੇ ਸਾਡੇ ਆਗੂਆਂ ਨੇ ਨਹੀਂ ਸਰਕਾਰ ਨੇ ਕਿੱਡਾ ਵੱਡਾ ਅਟੈਕ ਕੀਤਾ ਲੋਕਾਂ ਨੇ ਨਿਸ਼ਾਨ ਸਾਹਿਬ ਲਪਾਉਣ ਲੱਗੇ ਆਦੇ ਗੁਰੂ ਦੇ ਨਿਸ਼ਾਨਾ ਤੋਂ ਮੁੜ ਕੇ ਇਹ ਕਿਉਂ ਵਰਤਾਰੇ ਵਾਪਰਦੇ ਆ